ਅੱਜ ਜੋ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ ਨੇ ਇਸ ਸਮੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਹ ਸੈਂਟਰਲ ਜੇਲ ਦਿਬੜੂਗੜ੍ਹ ਚ ਨજરਬੰਦ ਨੇ ਤਾਂ ਜੋ ਉਹਨਾਂ ਤੇ ਜੋ ਦੂਸਰੀ ਵਾਰ ਐਨਐਸਏ ਲਾਈ ਗਈ ਸੀ ਜੋ 13 ਮਾਰਚ 2024 ਨੂੰ ਲਾਈ ਗਈ ਸੀ ਤਾਂ ਉਸ ਦੇ ਨਵੇਂ ਗਰਾਊਂਡ ਸੀ ਪਿਛਲੀ ਐਨਐਸਏ ਚ ਉਹ ਜੇਲ ਸੀ ਤਾਂ ਉਸ ਤੋਂ ਬਾਅਦ ਨਵੀਂ ਐਨਐਸਏ ਲਾ ਦਿੱਤੀ ਤਾਂ ਉਸ ਨੂੰ ਅੱਜ ਜੋ ਮਾਨਯੋਗ ਹਾਈ ਕੋਰਟ ਚੈਲੰਜ ਕੀਤਾ ਸੀ ਤੇ ਜੋ ਆਨਰੇਬਲ ਚੀਫ ਜਸਟਿਸ ਸਾਹਿਬ ਨੇ ਉਹਨਾਂ ਦੀ ਕੋਰਟ ਚ ਕੇਸ ਸੀ ਤਾਂ ਉਹਨਾਂ ਨੇ ਜੋ ਜਵਾਬ ਤਲਬੀ ਕੀਤੀ ਹੈ ਜਿੰਨੇ ਵੀ ਉਸ ਚ ਜਿਹੜੇ ਉੱਤਰ ਅਧਿਕਾਰੀ ਨੇ ਰਿਸਪੌਂਡੈਂਸ ਨੇ ਚਾਹੇ ਉਹ ਪੰਜਾਬ ਸਰਕਾਰ ਹੈ ਸੈਂਟਰ ਸਰਕਾਰ ਹੈ ਜੋ ਐਡਵਾਈਜ਼ਰੀ ਬੋਰਡ ਹੈ ਤੇ ਜੋ ਇਥੋਂ ਤੱਕ ਕਿ ਜੋ ਸੁਪਰਡੈਂਡੈਂਟ ਵੀ ਹੈ ਅਸਾਮ ਜੇਲ੍ਹ ਤੇ ਉਹਨਾਂ ਨੇ ਜਵਾਬ ਤਲਵੀ ਕੀਤੀ ਹੈ ਤੇ ਭਾਈ ਅਮਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਕੇਸਾਂ ਦੇ ਨਾਲ 18 ਸਤੰਬਰ ਨੂੰ ਰੱਖ ਦਿੱਤਾ ਹੈ ਤੇ ਸਾਨੂੰ ਲੱਗਦਾ ਉਦੋਂ ਹੀ ਸਾਰਿਆਂ ਵਿੱਚ ਜਵਾਬ ਆਵੇਗਾ ਤੇ ਉਦੋਂ ਹੀ ਜਿਹੜੀ ਇਸ ਤੇ ਜਿਹੜੀ ਫਾਈਨਲ ਬੈਚ ਹੈ ਉਹ ਮੁਕੰਮਲ ਹੋਵੇਗੀ ਐਨਐਸਏ ਐਕਸਟੈਂਡ ਕਿਉਂ ਕੀਤੀ ਗਈ ਏਸ਼ੀ ਦਾ ਜਵਾਬ ਤਲਬੀ ਕੀਤੀ ਹੈ ਜੀ ਹਾਂ ਜੀ ਇਨੀਸ਼ਰ ਏਸ਼ੀ ਦੇਖੋ ਬੜੇ ਨਾ ਇੱਕ ਪਾਰਟਿਕੂਲਰ ਸਰਕਮਸਟੈਂਸਸ ਨੇ ਅਜੀਬ ਜੀ ਗੱਲ ਹੈ ਵੀ ਐਨਐਸਏ ਐਕਸਟੈਂਡ ਤਾਂ ਹੋ ਨਹੀਂ ਸਕਦੀ 1 ਸਾਲ ਤੋਂ ਬਾਅਦ ਤਾਂ ਇਹਨਾਂ ਨੇ ਜੇਲ੍ਹ 'ਚ ਬੈਠੇ ਬੰਦਿਆਂ ਦੇ ਉੱਪਰ ਜੋ ਐਨਐਸਏ ਲਾ ਦਿੰਦੀ ਹੈ ਇੱਕ ਇੱਕ ਸਾਲ ਦੀ ਨਵੀਂ ਐਨਐਸਏ ਲਾ ਦਿੰਦੀ ਹੈ ਤਾਂ ਦੇਖੋ ਕੋਈ ਕਿਸੇ ਨੇ ਕੋਈ ਰੋਡੇ ਪਿੰਡ ਕਿਸੇ ਨੇ ਕੁਝ ਕਹਿ ਦਿੱਤਾ ਕਿਸੇ ਨੇ ਮੇਰੇ ਵਰਗੇ ਨੇ ਕੋਈ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕਰ ਦਿੱਤੀ ਤਾਂ ਮੈਂ ਕਹੂੰਗਾ ਇਹੋ ਜੇ ਬੇਹੂਦਾ ਗਰਾਉਂਡਸ ਬਣਾ ਕੇ ਜੋ ਨਵੀਂ ਐਨਐਸਏ ਹੈ ਉਹ ਲਾਈ ਗਈ ਹੈ ਜ ਜਿਸ ਤਰੀਕੇ ਦੇ ਨਾਲ ਪਿਛਲੀ ਵਾਰ ਕਿਹਾ ਗਿਆ ਸੀਗਾ ਕਿ ਜੇਲ੍ਹ ਦੇ ਅੰਦਰੋਂ ਮੋਬਾਈਲ ਦਾ ਇਸਤੇਮਾਲ ਹੋ ਰਿਹਾ ਸੀਗਾ ਉਸ ਦੇ ਕਾਰਨ ਐਨਐਸਏ ਐਕਸਟੈਂਡ ਕੀਤੀ ਹੈ ਸੰਪਰਕ ਸੀਗੇ ਇਧਰਲੇ ਬੰਦੇ ਨੇ ਤੇ ਦੇਖੋ ਦੇਖਿਆ ਜਾਵੇ ਤਾਂ ਇਸ ਦਾ ਤਾਂ ਕਿਹੜਾ ਗਰਾਉਂਡ ਬੰਦਾ ਹੈ ਅੱਜ ਹੀ ਦੇਖੋ ਪੰਜਾਬ ਦੀਆਂ ਜ਼ਿਲ੍ਹਿਆਂ ਦੇ ਵਿੱਚੋਂ ਲੱਖਾਂ ਹਜ਼ਾਰਾਂ ਫੋਨ ਫੜੇ ਜਾਂਦੇ ਨੇ ਤਾਂ ਦੇਖਿਆ ਜਾਵੇ ਉਹਨਾਂ ਕਿੰਨੇ ਕੁ ਬੰਦੇ ਤੇ ਐਨਐਸਏ ਲੱਗੀ ਹੈ ਇੱਥੋਂ ਵੱਧ ਕੇ ਵੀ ਇੱਕ ਬੜੇ ਵੱਡੇ ਗੈਂਗਸਟਰ ਨੇ ਇੰਟਰਵਿਊ ਕਰ ਦਿੱਤੀ ਬੜੇ ਇੱਕ ਨੈਸ਼ਨਲ ਮੀਡੀਆ ਤੇ ਤੇ ਨਾ ਕਿਸੇ ਤੇ ਐਨਐਸਏ ਲੱਗੀ ਨਾ ਕੁਝ ਹੋਰ ਲੱਗੀ ਤਾਂ ਇੱਥੇ ਤਾਂ ਦੇਖੋ ਕੋਈ ਇਹੋ ਜੀ ਚੀਜ਼ ਵੀ ਜਿਹੜਾ ਪਰਚਾ ਵੀ ਦਰਜ ਹੋਇਆ ਹੈ ਮੈਂ ਉਹ ਪਰਚਾ ਵੀ ਦੇਖਿਆ ਜੋ ਪੁਲਿਸ ਸਟੇਸ਼ਨ ਦਿਬੜੂਗੜ ਦਾ ਅਸਾਮ ਸਟੇਟ ਦਾ 64 ਨੰਬਰ ਐਫ ਆਈ ਆਰ ਉਹ ਤਾਂ ਕਿਸੇ ਅਣਪਛਾਤੇ ਬੰਦੇ ਤੇ ਹੈ ਵੀ ਜਿਹੜਾ ਕੋਈ ਰਿਕਵਰੀ ਹੋਈ ਹੈ ਕਿਸੇ ਅਣਪਛਾਤੇ ਤੇ ਹੈ ਕਿਸੇ ਬੰਦੇ ਤੇ ਉਹ ਮੋਬਾਈਲ ਫੋਨ ਪਾਇਆ ਨਹੀਂ ਤਾਂ ਮੇਰੇ ਹਿਸਾਬ ਦੇ ਨਾਲ ਇਹ ਕੋਈ ਗਰਾਊਂਡ ਨਹੀਂ ਬਣਦਾ